ਪਤਾ ਨਹੀਂ ਕੌਣ ਆਇਆ ਵਾ। ਲੈ ਮੇਰੀ ਧੀ ਆਈ ਆ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਆ ਜਾ ਅੱਗੇ ਆ ਜਾ।
ਦੀਦੀ ਕਿੱਥੇ ਆ? ਮੈਂ ਦੀਦੀ ਨਾਲ ਖੇਲਣ ਆਈ ਆ।
ਤੂੰ ਖੇਡਣ ਆਈ ਦੀਦੀ ਨਾਲ?
ਹਾਂਜੀ।
ਉਹ ਪੁੱਤ ਅੰਦਰ ਵਾ।
ਬੀਬੀ ਬੀਬੀ ਕਿੱਥੇ ਆ ਤੁਹਾਡੀ?
ਬੀਬੀ ਵੀ ਘਰੇ ਹੀ ਆ।
ਉਹ ਗੁੱਸੇ ਨਾ ਹੋਊਗੀ?
ਨਹੀਂ ਨਹੀਂ, ਬੀਬੀ ਨੀ ਗੁੱਸੇ ਹੁੰਦੀ। ਜੇ ਹੁਣ ਤੈਨੂੰ ਬੀਬੀ ਗੁੱਸੇ ਹੋਊਗੀ ਨਾ, ਫਿਰ ਮੈਂ ਬੀਬੀ ਦੀ ਖਬਰ ਲਊਂਗੀ, ਚੰਗਾ? ਫਿਰ ਮੈਂ ਵੀ ਬੀਬੀ ਨੂੰ ਗੁੱਸੇ ਹੋਊਂਗੀ। ਤੂੰ ਨਾ ਡਰਿਆ ਕਰ ਬੀਬੀ ਕੋਲ, ਚੰਗਾ? ਤੂੰ ਸਾਡੇ ਘਰ ਰੋਜ਼ ਖੇਡਣ ਆਇਆ ਕਰ, ਠੀਕ ਹੈ ਨਾ? ਚੱਲ ਮੈਂ ਚੀਜ਼ੀਆਂ ਵੀ ਦਊਂ ਆਪਣੀ ਧੀ ਨੂੰ, ਠੀਕ ਹੈ?
ਠੀਕ ਆ।
ਚੱਲ ਖੇਡ ਤੂੰ, ਕੋਈ ਗੱਲ ਨਹੀਂ, ਬੀਬੀ ਕੋਲੋਂ ਡਰੀ ਤੂੰ।
ਠੀਕ ਆ।
ਹਰਲੀਨ ਪੁੱਤ, ਇੱਧਰ ਆ, ਬਹਿ ਜਾ ਇੱਥੇ।
ਹਾਂਜੀ।
ਖੇਡਣ ਆਈ ਆ?
ਹਾਂਜੀ।
ਤੂੰ ਨਾ ਸਾਡੇ ਘਰ ਰੋਜ਼ ਖੇਡਣ ਆ ਜਾਏਗਾ, ਠੀਕ ਆ?
ਤੁਹਾਡੀ ਬੀਬੀ ਗੁੱਸੇ ਹੁੰਦੀ ਆ।
ਬੀਬੀ ਗੁੱਸੇ ਹੁੰਦੀ ਤੈਨੂੰ?
ਹਾਂਜੀ।
ਓਏ ਹੁਣ ਨਹੀਂ ਹੁੰਦੀ ਗੁੱਸੇ ਕਾਸੇ, ਬੀਬੀ ਤਾਂ ਸਗੋਂ ਪਿਆਰ ਕਰਦੀ ਪੁੱਤ।
ਠੀਕ ਆ।
ਆਹੋ, ਬੈਠੀ ਆ ਗੁਰਲੀਨ ਤੇ ਜਾ ਖੇਡ ਲੈ ਪੁੱਤ ਜਾ ਕੇ।
ਠੀਕ। ਠੀਕ ਆ।
ਆਹ ਜਾ ਜਾ। ਚੱਲ ਯਾਰ, ਵਾਹਵਾ ਨਿਆਣਿਆਂ ਨਾਲ ਰੌਣਕ ਲੱਗੀ ਰਹਿੰਦੀ ਘਰ ਵਿੱਚ। ਆਈ ਦਾ ਕਿਹੜਾ ਦੁੱਖ ਆ ਵਿਚਾਰੀ ਦਾ, ਕੋਈ ਕੁਛ ਨਹੀਂ ਹੁੰਦਾ।
ਵੇਖ ਹੁਣ ਤੂੰ ਕੀ ਕਰਨ ਡਈ ਆ ਇੱਥੇ ਬੈਠੀ ਹੈਂ? ਪੜ੍ਹਾਈ ਕਰਨ ਡਈ ਆ ਕਿ ਫੋਨ ਨਾਲ ਖੇਡਣ ਡਈ ਆ?
ਦਾਦੀ, ਕੁਝ ਨਹੀਂ ਕਰਨ ਡਈ, ਮੈਂ ਇੱਥੇ ਪੜ੍ਹਾਈ ਕੱਢਣ ਦੀ।
ਪੜ੍ਹਾਈ ਫੋਨ ਤੇ ਕਰਨ ਡਈ ਆ?
ਹਾਂਜੀ।
ਕੋਈ ਕੰਮ ਹੀ ਬੰਦਾ ਕਰ ਲੈਂਦਾ ਲਾਗੋਂ, ਫੋਨ ਹੀ ਫੜ ਛੱਡਦੀ ਆ, ਫੋਨ ਹੀ ਫੜ ਛੱਡਦੀ, ਜਦੋਂ ਵੇਖੋ ਬਸ ਫੋਨ ਤੇ ਹੀ ਕੰਮ ਕਰਦੀ ਰਹੋ ਫੋਨ। ਮਾਂ ਤੇ ਕਿਹੜਾ ਵਰਜਣਾ।
ਦਾਦੀ ਐਵੇਂ ਗੁੱਸੇ ਹੋਈ ਜਾਂਦੇ, ਹੁਣ ਮੈਂ ਸਵੇਰ ਦਾ ਆਣ ਕੇ ਜੇ ਫੋਨ ਹੀ ਫੜ ਲਿਆ। ਇਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਵਾ।
ਗੁਰਲੀਨ।
ਹਾਂਜੀ ਮੰਮਾ।
ਪੁੱਤ ਹਰਲੀਨ ਖੇਡਣ ਆਈ ਓ।
ਜੀ।
ਆਹੋ, ਆ ਜਾ ਖੇਡ ਲੈ ਤੂੰ। ਆ ਵੀ ਆ ਗਈ, ਆ ਜਾ ਹਰਲੀਨ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਖੇਡਣ ਆਈ ਆਂ ਤੂੰ?
ਹਾਂ।
ਚੱਲ ਆ ਫਿਰ ਖੇਡੀਏ ਤੈਨੂੰ।
ਜਾ ਲੈ ਜਾ ਇਹਨੂੰ। ਮੈਂ ਤੁਹਾਡੇ ਵਾਸਤੇ ਚੀਜ਼ੀ ਲੈ ਕੇ ਆਉਣੀ, ਚੰਗਾ?
ਠੀਕ ਹੈ।
ਠੀਕ ਆ।
ਵੇਖਾਂ, ਆਹੋ ਕੰਮ ਲੱਭਦੀਆਂ ਮਾਵਾਂ ਧੀਆਂ ਕਿ ਸਾਨੂੰ ਕੋਈ ਕਹੇ ਨਾ, ਕੋਈ ਡੱਕੇ ਨਾ, ਅਸੀਂ ਆਪਣੀਆਂ ਮਰਜ਼ੀਆਂ ਕਰੀਏ। ਮਾਂ ਵੀ ਆਂਦੀ ਆ ਮਰਜ਼ੀਆਂ ਕਰਾਂ ਤੇ ਧੀ ਨੂੰ ਵੀ ਉਦਾਂ ਹੀ ਡਾ- ਕਰੀ ਜਾਂਦੀ ਆ ਗਾੜੀ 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 ਗੱਲਾਂ ਕੁੜੀਆਂ ਦੇ ਨਾਲ ਵੀ ਸੱਦ ਕੇ ਤੇ ਬਹਿ ਜਾ ਕਰ ਅੰਦਰ। ਇਹ ਜੇ ਜੇ ਮੈਂ ਕਹਿੰਦੀ ਨਹੀਂ ਨਾ ਕੁਛ ਤੇ ਬਹੁਤਾ ਭੂਏ ਚੜ ਗਈਆਂ ਨੇ, ਇਹ ਤਾਂ ਸਿਰ ਤੇ ਚੜ ਗਈਆਂ ਨੇ ਸਗੋਂ। ਇਹਨਾਂ ਨੂੰ ਸਿਰ ਤੋਂ ਲਾਹੁਣਾ ਹੀ ਪੈਣਾ ਵਾ, ਏਦਾਂ ਨਹੀਂ ਇਹਨਾਂ ਹਟਣਾ। ਕਿੱਡੀਆਂ ਮਰਜ਼ੀਆਂ ਕਰਦੀਆਂ ਫਿਰਦੀਆਂ ਨੇ ਮੇਰੇ ਸਿਰ ਚੜ ਚੜ ਕੇ ਤੇ ਜਾਣ ਕੇ ਸੱਦ ਸੱਦ ਕੇ ਬਾਲਦੀਆਂ। ਮੈਂ ਵੇਖਦੀ ਆ ਨਾ ਭਲਾ ਜਾ ਕੇ ਕੀ ਕਰਨ ਡਈਆਂ ਨੇ।
ਵੇਖ ਵੇਖ ਕਿੱਦਾਂ ਡਈਆਂ ਨੇ ਦੋਵੇਂ ਜਣੀਆਂ। ਕੀ ਖੇਡਾਂ ਖੇਡਣ ਡਈਆਂ ਜੇ ਤੁਸੀਂ? ਨੀ ਕੀ ਕਰਨ ਡਈਆਂ ਜੇ?
ਖੇਡਣ ਦੇ ਦਾਦੀ।
ਕੀ ਖੇਡਣ ਡਈਆਂ ਤੁਸੀਂ, ਹੈਂ? ਵਿਹਲੀਆਂ। ਉਹਨੂੰ ਆਵਾਜ਼ ਮਾਰ ਲੈਂਦੀ ਆ, ਸੱਦ ਲੈਂਦੀ ਆ ਫੋਨ ਤੇ ਵੀ ਆ ਜਾ ਖੇਡੀਏ ਦੋਵੇਂ ਜਣੀਆਂ ਵਿਹਲੀਆਂ, ਤੁਹਾਨੂੰ ਕੋਈ ਡਰ ਗਮ ਹੀ ਨਹੀਂ ਕਿਸੇ ਦਾ, ਕੋਈ ਕੰਮ ਦਾ ਫਿਕਰ ਨਹੀਂ, ਕੋਈ ਧੰਦੇ ਦਾ ਫਿਕਰ ਨਹੀਂ। ਛੋਟੀ ਹੁਣ ਤੂੰ ਮੇਰੇ ਜਿੱਡੀ ਹੋਈ ਆ।
ਦਾਦੀ ਕੀ ਹੋਇਆ? ਮੈਂ ਖੇਲਣ ਹੀ ਡਈ ਆ।
ਖੇਡਣ ਡਈਆਂ ਨੇ। ਕੀ ਨਿੱਕੀ ਜਿਹੀ ਆ ਤੂੰ ਜਿਹੜਾ ਖੇਡਣਾ ਵਾ ਹੁਣ? ਚਲੋ ਕਿਤੇ ਹੋਇਆ ਘੜੀ ਖੇਡ ਹੀ ਲਿਆ ਸਹੀ। ਆਂਢੋਂ ਗੁਆਂਢੋਂ ਸੱਦ ਕੇ ਤੇ ਬਸ ਖੇਡਣ ਬਹਿ ਜਾਂਦੀ ਆ, ਹੋਰ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ। ਆਖੋ ਤੇ ਗੁੱਸਾ ਕਰਨਾ, ਦਾਦੀ ਕਹਿੰਦੀ ਆ। ਆਹ ਤੇ ਨਹੀਂ ਗੱਲ ਚੰਗੀ ਲੱਗਦੀ ਮੈਨੂੰ ਪਈ। ਤੁਸੀਂ ਤਾਂ ਕਿਸੇ ਦੀ ਮੰਨਣੀ ਨਹੀਂ। ਮਾਂ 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 ਜਿਹੜੀ ਆ ਨਾ ਤੁਹਾਡੀ, ਉਹ ਹੀ ਤੁਹਾਨੂੰ ਵਿਗਾੜਨ ਡਈ ਆ। ਆਹੋ, ਵਿਗਾੜੀ ਜਾਵੇ ਜਿੰਨਾ ਵਿਗਾੜਨਾ, ਮੈਨੂੰ ਕੀ, ਮੇਰਾ ਕੀ ਜਾਣਾ। ਆਪੇ ਪਤਾ ਲੱਗੂ ਜਦੋਂ ਬਗਾਨੇ ਘਰ ਜਾਊਗੀ, ਕਰੂਗੀ ਏਦਾਂ ਤੇ ਵੇਖੀ ਕਿੱਦਾਂ ਮੱਤ ਦਿੰਦੇ ਨੇ ਅਗਲੇ ਨੂੰ। ਭੂਏ ਚੜਾਈ ਜਾਂਦੀ ਕੁੜੀ ਨੂੰ। ਆ ਕੋਈ ਕੰਮਾਂ ਚੋਂ ਕੰਮ ਹੈ? ਧੀ ਭੈਣ ਨੂੰ ਵਰਜਣਾ ਨੀਗਾ। ਖੇਡਣ ਡਾਹ ਛੱਡਦੀ ਆ, ਪੜ੍ਹਨ ਨਹੀਂ ਡਾਉਂਦੀ, ਖੇਡਣ ਡਾਉਂਦੀ, ਨਾ ਕੰਮ ਡਾਉਂਦੀ ਨਾ ਪੜ੍ਹਾਈ ਤੇ ਡਾਉਂਦੀ। ਇਹ ਚੰਗਾ ਕੰਮ ਕਹੀਂ ਇਹਨੇ ਕੀਤਾ ਹੀ। ਕਰਦੀ ਰਹੋ ਜਿੱਦਾਂ ਮਰਜ਼ੀ, ਮੈਨੂੰ ਕੀ।
ਹਾਏ ਦੀਦੀ, ਤੇਰੀ ਦਾਦੀ ਕਿੰਨੀ ਗੁੱਸੇ ਹੁੰਦੀ ਆ।
ਤੂੰ ਗੁੱਸਾ ਨਾ ਕਰੀ, ਠੀਕ ਆ, ਗੱਲਾਂ ਦਾ।
ਠੀਕ ਆ। ਮੈਂ ਅੱਗੇ ਡਰਦੀ ਨਹੀਂ ਹੁੰਦੀ, ਤੇਰੀ ਮੰਮਾ ਮੈਨੂੰ ਆਉਣ ਦਿੰਦੀ ਸੀ।
ਅੱਛਾ, ਤੇਰੀ ਮੰਮਾ ਮੇਰੀ ਮੰਮਾ ਆਉਣ ਦਿੰਦੀ ਸੀ।
ਹਾਂਜੀ।
ਚੱਲ ਤੂੰ ਗੁੱਸਾ ਨਾ ਕਰੀ, ਠੀਕ ਆ?
ਠੀਕ ਆ।
ਦਾਦੀ ਇਸ ਤਰ੍ਹਾਂ ਕਰਦੀ, ਗੁੱਸਾ ਨਾ ਕਰੀ, ਆਪਾਂ ਖੇਲਣੇ ਆ।
ਠੀਕ ਆ।
ਮੰਮੀ ਨਾ। ਮੰਮਾ, ਮੇਰੀ ਗੱਲ ਸੁਣੋ, ਦਾਦੀ ਅੱਜ ਫੇਰ ਆ ਗਈ ਸੀ।
ਹਾਂ ਪੁੱਤ। ਕਦੋਂ?
ਜਦੋਂ ਆਪਾਂ ਅੰਦਰ ਖੇਲਣ ਡੇ ਸੀ ਤੇ ਗੱਲਾਂ ਕਰੀ ਜਾਣ ਡਈ ਸੀ ਬੜੀਆਂ।
ਹਾਏ ਹਾਏ, ਹੁਣ ਕੀ ਕਹਿੰਦੀ ਹੈ ਦਾਦੀ?
ਬੜੀਆਂ ਗੱਲਾਂ ਕੀਤੀਆਂ, ਕਹਿੰਦੀ ਇਸ ਤਰ੍ਹਾਂ ਖੇਡਣ ਆ ਜਾਂਦੀ, ਗਵਾਂਢੋਂ ਬੁਲਾ ਲੈਂਦੀ ਕੁੜੀਆਂ ਨੂੰ।
ਹਾਏ ਰੱਬਾ, ਕੀ ਕਰਾਂ ਮੈਂ? ਮੈਂ ਤਾਂ ਉਹਨੂੰ ਕੁੜੀ ਨੂੰ ਆਪ ਬੁਲਾਇਆ ਸੀਗਾ ਵੀ ਪੁੱਤ ਤੂੰ ਆਇਆ ਕਰ ਖੇਡਣ। ਮੈਨੂੰ ਲੱਗਦਾ ਨਾ ਆ ਬੀਜੀ ਨੇ ਸਾਰਿਆਂ ਨੂੰ ਹਟਾ ਦੇਣਾ ਵਾ, ਫਿਰ ਕੌਣ ਪੁੱਤ ਆਊਗਾ ਸਾਡੇ ਘਰ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਪਰ ਮੰਮੀ, ਮੈਂ ਕਿਹਾ ਗੁੱਸਾ ਨਾ ਕਰੀ ਗੱਲਾਂ ਦਾ।
ਅੱਛਾ, ਕਿਹਾ ਸੀ ਤੂੰ ਸਮਝਾ ਦੇਣਾ ਉਹਨੂੰ?
ਸਮਝਾਤਾ ਵਾ।
ਤੂੰ ਕਹਿਣਾ ਸੀ ਕੋਈ ਗੱਲ ਨਹੀਂ, ਦਾਦੀ ਮਾਂ ਉੱਤੋਂ ਉੱਤੋਂ ਕਰਦੇ ਆ, ਉਦਾਂ ਥੋੜੀ ਕਹਿੰਦੇ ਆ ਕੁਛ, ਤੂੰ ਨਾ ਗੁੱਸਾ ਕਰਿਆ ਕਰ, ਤੂੰ ਆ ਜਾ ਕਰ।
ਕਿਹਾ ਮੈਂ ਇਸ ਤਰ੍ਹਾਂ ਹੀ।
ਕਿਹਾ ਸੀਗਾ?
ਹਾਂ।
ਹਾਏ ਹਾਏ, ਕੀ ਕਰਾਂ ਮੈਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਖੂਹ 'ਚ ਪੈ ਕੇ ਮੱਚ ਗਏ ਆਪਾਂ। ਨਾ ਖੇਡਣ ਦੇਣਾ ਨਿਆਣਿਆਂ ਨੂੰ, ਨਾ ਕੁਛ ਖਾਣ ਦੇਣਾ ਵਾ। ਜੇ ਨਿਆਣਾ ਘੜੀ ਫੋਨ ਫੜ ਲੇ ਤਾਂ ਗੱਲਾਂ, ਬੰਦਾ ਜਾਵੇ ਤੇ ਜਾਵੇ ਕਿੱਥੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਚੱਲ ਕੋਈ ਨਹੀਂ ਪੁੱਤ, ਤੂੰ ਨਾ ਗੁੱਸਾ ਕਰੀ ਚੰਗਾ, ਤੂੰ ਚੁੱਪ ਕਰਕੇ ਨਾ ਹੁਣ ਤੇ ਪੜ੍ਹ ਮੇਰਾ ਪੁੱਤ ਜਾ ਕੇ। ਚਲ ਗਈ ਆ?
ਹਾਂ।
ਅੱਛਾ, ਚੱਲ ਉਹਨੂੰ ਕਹਿਣਾ ਵੀ ਕੱਲ ਫੇਰ ਆ ਜੀ।
ਕਿਹਾ।
ਕਿਹਾ ਸੀ?
ਹਾਂ।
ਚੱਲ ਜਾ, ਜਾ ਪੜ੍ਹ ਜਾ ਕੇ। ਵੇਖਾਂ ਇਹਨਾਂ ਨਿਆਣੀਆਂ ਦਾ ਕੀ ਕਸੂਰ ਆ ਭਲਾ, ਬੱਚੇ ਖੇਡਦੇ ਹੁੰਦੇ ਆ। ਅਜੇ ਕਿੱਡੀ ਕੁ ਸਿਆਣੀ ਹੋ ਗਈ ਆ ਉਹ ਵੀ ਜਿਹੜੀ ਖੇਡੇ ਨਾ। ਉਹ ਕਿਹੜੀ ਦਾਨੀ ਆ ਵਿਚਾਰੀ ਜਿਹੜੀ ਹੁਣੇ ਚੁੱਲ੍ਹੇ ਚੌਂਕੇ ਦਾ ਕੰਮ ਸਾਂਭ ਲੇ ਸਾਰਾ। ਮੈਨੂੰ ਸਮਝ ਨਹੀਂ ਆਉਂਦੀ ਵੀ ਬੀਜੀ ਦਾ ਦੇ ਕੰਮ ਕਿਉਂ ਕਰਦੇ ਆ। ਦੱਸ, ਆਪ ਵੀ ਤੇ ਇੱਕ ਕੁੜੀ ਆ, ਫਿਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਬੱਚਿਆਂ ਦਾ ਮਨ ਹੁੰਦਾ ਖੇਡਣ ਦਾ ਘੜੀ।
ਹੁਣ ਕੀ ਕਰਾਂ ਮੈਂ? ਜੇ ਮੈਂ ਮਨਜਿੰਦਰ ਨੂੰ ਕਿਹਾ ਨਾ, ਉਹਨੇ ਵਿਚਾਰੇ ਨੇ ਫੇਰ ਕਹਿਣਾ ਵਾ ਵੀ ਮੈਂ ਹੁਣ ਕੀ ਕਰਾਂ, ਸਿਆਣੇ ਬਿਆਣੇ ਮੈਂ ਕੀ ਕਵਾਂ। ਏਦਾਂ ਕਰਦੀ ਆ, ਜਿੱਦਾਂ ਮੈਨੂੰ ਰਮਨ ਨੇ ਕਿਹਾ ਵਾ ਨਾ ਵੀ ਹੁਣ ਤੂੰ ਅੱਗੇ ਬੋਲਿਆ ਕਰ, ਹੁਣ ਮੈਂ ਇਹੋ ਹੀ ਕੰਮ ਕਰਿਆ ਕਰਨਾ ਵਾ, ਫੇਰ ਵੇਖੂੰਗੀ ਭਲਾ। ਮੈਨੂੰ ਲੱਗਦਾ ਘਰ ਹੈ ਨਹੀਂ ਕੋਈ ਵੀ, ਹੁਣੇ ਜਾ ਕੇ ਪੁੱਛਣੀ ਆ ਨਾ ਭਲਾ ਚੰਗੀ ਤਰ੍ਹਾਂ। ਜਿੰਨਾ ਚਿਰ ਮੈਂ ਨਾ ਨਾ ਪੁੱਛਿਆ, ਆਪਣੀ ਜ਼ੁਬਾਨ ਬੰਦ ਰੱਖੀ, ਏਦਾਂ ਤੇ ਬੀਜੀ ਨੇ ਮੇਰੇ ਸਿਰ ਤੇ ਚੜ ਜਾਣਾ ਵਾ। ਬੀਜੀ, ਮੇਰੀ ਗੱਲ ਸੁਣੋ, ਜੇ ਉਹ ਕੁੜੀ ਸਾਡੇ ਘਰ ਖੇਡਣ ਆ ਹੀ ਜਾਂਦੀ ਆ ਤੇ ਤੁਹਾਨੂੰ ਕਿਉਂ ਤੰਗੀ ਹੁੰਦੀ ਆ?
ਹਾਂ, ਦੱਸ। ਹੂੰ। ਨਹੀਂ, ਰੋਜ਼ ਦਿਹਾੜੀ ਕੁੜੀ ਖੇਡਣ ਆ ਜਾਂਦੀ, ਕੁੜੀ ਖੇਡਣ ਆ ਜਾਂਦੀ, ਕੰਮ ਕੋਈ ਨਹੀਂ ਦੱਸਣਾ ਉਹਨੂੰ? ਉਹਨੂੰ ਖੇਡੇ ਲਾ ਛੱਡਣਾ ਵਾ।
ਚੱਪਾ ਚੱਪਾ ਜਿੰਨੀਆਂ ਤੇ ਕੁੜੀਆਂ ਵਾ, ਤੇ ਕੀ ਹੁਣੇ ਕੰਮ ਕਰ ਲੈਣ?
ਚਲੋ ਫੇਰ ਵੀ ਬੱਚਾ ਲਾਗੋਂ ਮਾੜਾ ਮੋਟਾ ਹੱਥ ਪੜਾਤੀ ਪਾਉਂਦਾ ਵਾ ਜਾਂ ਨਹੀਂ ਤੇ ਪੜਦਾ ਹੀ ਆ ਘਰ ਘਰ ਬਹਿ ਕੇ। ਇਹ ਕੀ ਕਿਸ ਤਰ੍ਹਾਂ ਦੀ ਤੂੰ ਗੇਜ ਪਾਈ ਜਾਂਦੀ ਆ?
ਲੈ ਦੱਸ, ਹੁਣ ਸਵੇਰ ਤੋਂ ਲੈ ਕੇ ਸਕੂਲੇ ਜਾਣਾ, ਆਣ ਕੇ ਫਿਰ ਕੰਮ ਕਰਨਾ, ਤੇ ਜੇ ਘੜੀ ਨਿਆਣੇ ਸ਼ਾਮਾਂ ਨੂੰ ਖੇਡ ਲੈਣਗੇ ਤੇ ਕਿਹੜੀ ਆਖਰ ਆ ਚੱਲੀ ਆ? ਤੁਸੀਂ ਨਾ ਬਹੁਤੀ ਹੱਦ ਕਰਨ ਲੱਗ ਪਏ ਜੇ ਹੁਣ। ਜੇ ਮੈਂ ਕੁੰਦੀ ਨਹੀਂ ਨਾ।
ਗੂੰਗੀ ਆ ਹੁਣ, ਗੂੰਗੀ ਸਾ ਨਾ, ਤੇ ਹੁਣ ਗੂੰਗੀ ਦੇ ਮੂੰਹ 'ਚ ਜ਼ਬਾਨ ਆ ਗਈ ਆ, ਹੁਣ ਬੋਲਣ ਦੀਆਂ ਜਾਚਾਂ ਸਿੱਖ ਲਈਆਂ ਤੂੰ, ਗਾੜੀ ਬੋਲ।
ਤੁਸੀਂ ਤੁਸੀਂ ਦੱਸਣ ਡੇ ਜੇ ਮੈਨੂੰ ਬੋਲਣਾ ਅੱਗੇ, ਮੈਂ ਨਹੀਂ ਬੋਲਣਾ ਚਾਹੁੰਦੀ ਤੁਹਾਡੇ ਗਾੜੀ, ਪਰ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਤੁਸੀਂ ਤੇ ਛੱਡਦੇ ਹੀ ਨਹੀਂਗੇ।
ਲੈ, ਇੱਕ ਦਿਨ ਹੋਇਆ, ਦੋ ਦਿਨ ਹੋਇਆ, ਮੈਂ ਕੀ ਤੈਨੂੰ ਕਹਿ ਤਾ ਹੈਂ? ਮੱਤ ਦੀ ਗੱਲ ਤੁਹਾਨੂੰ ਬੜੀ ਬੁਰੀ ਲੱਗਦੀ ਆ।
ਮੱਤ ਦੀ ਗੱਲ ਨੀ ਗੀ, ਬੱਚੇ ਆ, ਬੱਚਿਆਂ ਨੂੰ ਏਦਾਂ ਨਹੀਂ ਪੈਣਾ ਚਾਹੀਦਾ।
ਹਾਂ।
ਬੱਚਿਆਂ ਨਾਲ ਪਿਆਰ ਕਰੀਏ ਨਾ ਤੇ ਬੱਚੇ ਵੀ ਜ਼ਿਆਦਾ ਪਿਆਰ ਕਰਦੇ ਆ ਗਾੜੀ। ਪਰ ਤੁਸੀਂ ਤੇ ਨਾ ਇੱਕੋ ਹੀ ਕੰਮ ਫੜ ਲਿਆ ਵੀ ਮਾਵਾਂ ਧੀਆਂ ਨੂੰ ਮੈਂ ਟਿਕਣ ਦੇਣਾ ਨਹੀਂ ਇੱਥੇ।
ਲੈ, ਟਿਕਣ ਨਹੀਂ ਦੇਣਾ ਮਾਵਾਂ ਧੀਆਂ ਨੂੰ? ਟਿਕਣ ਕਿਉਂ ਨਹੀਂ ਦੇਣਾ ਮਾਵਾਂ ਧੀਆਂ ਨੂੰ? ਇਸ ਕਰਕੇ ਲਿਆਂਦਾ ਵੀ ਟਿਕਣ ਨਹੀਂ ਦੇਣਾ ਹੈਂ?
ਤੁਹਾਡਾ ਪਤਾ ਕੀ ਇਰਾਦਾ ਵਾ?
ਹਾਂ।
ਵੀ ਚੁੱਪ ਕਰਕੇ ਗੁੰਗੀ ਬਣੀ ਰਵੇ ਤੇ ਰੋਟੀ ਪਾਣੀ ਸਾਡਾ ਪਕਾਈ ਜਾਵੇ ਤੇ ਆ ਕੂੜਾ ਹੁੰਜੀ ਜਾਵੇ, ਹਨਾ?
ਨਹੀਂ, ਹੁਣ ਗੂੰਗੀ ਤੂੰ ਕਿਉਂ ਬਣਨਾ? ਤੂੰ ਗਈ ਹੋਣੀ ਆ ਵਿਚੋਲਣ ਦੇ ਘਰ, ਉਥੋਂ ਮੱਤ ਸਿੱਖ ਲੈ ਆਈ ਹੋਣੀ ਆ ਕੋਈ, ਤੇ ਗੂੰਗੀ ਕਿੱਥੋਂ ਬਣਨਾ ਹੁਣ ਤੂੰ? ਹੁਣ ਤੇ ਗਾੜੀ ਬੋਲੇਂਗੀ।
ਤੇ ਵਿਚੋਲਣ ਵੀ ਤੁਹਾਡੀ ਨਹੁੰ ਵਾ, ਹੈ? ਮੈਨੂੰ ਵਿਚੋਲਣ ਨੇ ਕੀ ਕਹਿਣਾ ਵਾ? ਤੁਸੀਂ ਤੇ ਜਾਣ ਕੇ ਗੱਲਾਂ ਬਣਾਈ ਜਾਣ ਡੇ ਜੇ।
ਲੈ, ਕਹਿਣਾ ਕਿਉਂ ਨਹੀਂ ਤੈਨੂੰ ਵਿਚੋਲਣ ਨੇ? ਮੈਨੂੰ ਪਤਾ ਵਾ ਸਭ ਕੁਛ ਹੀ। ਅਗਲੀ ਨੇ ਆਖਣਾ ਮੈਂ ਰਿਸ਼ਤਾ ਕਰਾਇਆ ਤੇ ਹੁਣ ਤੇ ਤੇਰੀ ਹਾਮੀ ਭਰਨੀ ਆ, ਤੈਨੂੰ ਜਾਚਾਂ ਦੱਸਣੀ ਵੀ ਗਾੜੀ ਬੋਲਿਆ ਕਰ ਤੂੰ ਵੀ ਹੁਣ ਮਾਤਾ ਦੇ। ਹੈਂ?
ਨਾ ਮੈਨੂੰ ਨਹੀਂ ਕਿਸੇ ਨੇ ਦੱਸਿਆ, ਇਹ ਤੁਸੀਂ ਸਾਰਾ ਕੁਝ ਆਪ ਹੀ ਕਰਾਉਣ ਡੇ ਜੇ।
ਹੂੰ।
ਜੇ ਤੁਸੀਂ ਮੇਰੇ ਨਾਲ ਚੰਗੇ ਰਹੋ ਨਾ ਤੇ ਮੇਰਾ ਦਿਮਾਗ ਨਹੀਂ ਫਿਰਿਆ ਵੀ ਮੈਂ ਬੋਲੂੰਗੀ ਜਾਂ ਤੁਹਾਨੂੰ ਕੁਝ ਕਹੂੰਗੀ।
ਮੈਂ ਮੈਂ ਤੇਰੇ ਨਾਲ ਕੀ ਮਾੜਾ ਕਰਨ ਡਈ ਆ? ਕੀ ਮੈਂ ਮਾੜਾ ਵਰਤਾਰਾ ਕਰਨ ਡਈ ਆ ਜਾਂ ਮੈਂ ਤੈਨੂੰ ਮਾੜਾ ਬੋਲਣ ਡਈ ਆ? ਹੈਂ?
ਲੈ ਦੱਸ, ਅਜੇ ਤੁਸੀਂ ਮਾੜਾ ਨਹੀਂ ਬੋਲਣ ਡੇ? ਜੇ ਮੈਂ ਗੰਢੇ ਚਾਰ ਪਾ ਲੈਣੀ ਤੁਸੀਂ ਤਾਂ ਮੈਨੂੰ ਗੱਲਾਂ, ਜੇ ਕੁੜੀ ਘਰ ਖੇਡਣ ਆਈਂਦੀ ਤੁਸੀਂ ਤਾਂ ਗੱਲਾਂ, ਤੁਸੀਂ ਤਾਂ ਸਾਡਾ ਜੀਣਾ ਹੀ ਹਰਾਮ ਕਰਤਾ ਫੜ ਕੇ।
ਹੂੰ। ਜੀਣਾ ਹਰਾਮ ਕਰਤਾ। ਹੁਣ ਜਿਹੜੀ ਗੱਲ ਜੇ ਮੱਤ ਦੀ ਗੱਲ ਆ, ਉਹ ਤੇ ਕਰਨੀ ਪੈਣੀ ਆ ਵੀ ਚੱਲ ਧੀਏ, ਇੰਨੀ ਚੀਜ਼ ਨਹੀਂ ਵਰਤੀ ਦੀ, ਇੰਨੀ ਵਰਤੀ ਦੀ ਹੁੰਦੀ ਆ, ਤੂੰ ਕਿਹੜੀ ਨਿਆਣੀ ਆ, ਤੈਨੂੰ ਨਹੀਂ ਪਤਾ?
ਕੋਈ ਗੱਲ ਨਹੀਂ, ਮੈਨੂੰ ਸਾਰਾ ਹੀ ਪਤਾ ਵਾ, ਮੈਂ ਕਿਹੜੀ ਹੁਣ ਨਿਆਣੀ ਆ, ਠੀਕ ਆ ਨਾ?
ਆਹੋ।
ਮੈਨੂੰ ਸਾਰੀ ਸਮਝ ਆ ਵੀ ਆਪਣਾ ਘਰ ਕਿੱਦਾਂ ਚਲਾਉਣਾ ਮੈਂ, ਤੇ ਹੁਣ ਮੈਂ ਓਪਰੀ ਨੀ ਗੀ, ਇਹ ਵੀ ਹੁਣ ਮੇਰਾ ਘਰ ਹੀ ਆ।
ਤੇ ਜੇ ਮੈਂ ਬਹੁਤਾ ਵਰਤੂੰਗੀ ਤਾਂ ਮੈਨੂੰ ਪਤਾ, ਜੇ ਥੋੜਾ ਵਰਤੂੰਗੀ ਤੇ ਮੈਨੂੰ ਪਤਾ। ਤੁਸੀਂ ਹੁਣ ਆਰਾਮ ਨਾਲ ਮੰਜੀ ਤੇ ਵਿਆਹ ਕਰੋ ਤੇ ਰੋਟੀ ਪਾਣੀ ਖਾਇਆ ਕਰੋ।
ਆਹੋ ਬਸ ਤੂੰ ਜੋ ਮਰਜ਼ੀ ਕਰੀ ਜਾ ਤੇ ਮੈਂ ਆਰਾਮ ਨਾਲ ਮੰਜੀ ਤੇ ਬੈਠੀ ਰਵਾਂ, ਤੇ ਤੂੰ ਹੁਣ ਜਿੱਦਾਂ ਮਰਜ਼ੀ ਗੁਰ ਛੱਲੇ ਡਾਈ ਜਾ, ਜੋ ਮਰਜ਼ੀ ਕਰੀ ਜਾ, ਜੋ ਮਰਜ਼ੀ ਵਰਤਾਈ ਜਾ। ਮੈਂ ਕਾਹਨੂੰ ਕਹਿਣਾ ਵਾ? ਵੇਖ ਕੇ ਤਾਂ ਕਹਿਣਾ ਪੈਂਦਾ।
ਲੈ ਨਾ ਮੈਂ ਗੁਰਸੱਲੇ ਡਾਉਣ ਡਈ ਆ?
ਤੇ ਹੋਰ ਕੀ ਆ?
ਜਿੱਦਣ ਦੀ ਆਈ ਆ ਕਿਤੇ ਇੱਕ ਟੱਲੀ ਨਹੀਂ ਜੁੜੀ ਮੈਨੂੰ ਇਸ ਘਰ ਵਿੱਚੋਂ।
ਲੈ ਟੱਲੀ ਨੀ ਤੈਨੂੰ ਜੁੜੀ, ਤੂੰ ਨੰਗੀ ਬੈਠੀ ਆ। ਟੱਲੀਆਂ ਤੋਂ ਬਗੈਰ ਹੀ ਆ ਤੂੰ?
ਤੇ ਜਿਹੜੇ ਲਿਆਂਦੇ ਉਹੀ ਪਾਉਣ ਡਈ ਆ।
ਟੱਲੀਆਂ ਕਿਉਂ ਨਹੀਂ ਦਿੱਤੀਆਂ ਤੈਨੂੰ? ਹਾਂ ਲਿਆਂਦੇ ਤੂੰ, ਬਹੁਤ ਲਿਆਂਦੇ ਆ। ਅਸੀਂ ਕਿਹੜੇ ਤੈਨੂੰ ਬਣਾ ਕੇ ਨਹੀਂ ਦਿੱਤੇ?
ਬੜੇ ਬਣਾ ਕੇ ਦਿੱਤੇ ਸੀ।
ਹਾਂ
ਮੈਂ ਤਾਂ ਚੁੱਪ ਕਰਕੇ ਜ਼ੁਬਾਨ ਨਹੀਂ ਖੋਲੀ ਆਪਣੀ ਵੀ ਚਲੋ ਕੋਈ ਨਹੀਂ, ਆਪਣਾ ਟਾਈਮ ਕੱਢ ਲਓ, ਵੀ ਚੱਲ ਮੇਰਾ ਹੀ ਘਰ ਵਾ, ਜੇ ਬਚੂਗਾ ਤੇ ਮੇਰਾ ਹੀ ਬਚੂਗਾ। ਪਰ ਤੁਸੀਂ ਤੇ ਨਾ ਬਹੁਤਾ ਹੀ ਕੰਮ ਖਰਾਬ ਕਰਨ ਡੈ ਪਏ, ਹੁਣ ਹਾਰ ਕੇ ਮੈਨੂੰ ਬੋਲਣਾ ਪਿਆ।
ਹੁਣ ਹੁਣ ਜ਼ਬਾਨ ਖੋਲ ਲਈ ਆ ਨਾ, ਹੁਣ ਗੂੰਗੀ ਦੇ ਮੂੰਹ 'ਚ ਜ਼ਬਾਨ ਆ ਗਈ ਆ ਨਾ, ਹੁਣ ਬੋਲ ਜਿੰਨਾ ਮਰਜ਼ੀ ਤੂੰ, ਹੁਣ ਕਿਉਂ ਤੂੰ ਚੁੱਪ ਰਹਿਣਾ ਵਾ?
ਕੋਈ ਗੱਲ ਨਹੀਂ, ਜੇ ਤੁਸੀਂ ਨਾ ਨਾ ਹਟੇ, ਹੁਣ ਜ਼ੁਬਾਨ ਮੇਰੀ ਏਦਾਂ ਹੀ ਚੱਲਿਆ ਕਰੂਗੀ ਫਿਰ।
ਆਹੋ ਚਲੋ ਕੋਈ ਨਹੀਂ, ਦੱਸਣੀ ਆ, ਕਰਨੀ ਆ ਗੱਲ ਮੁੰਡੇ ਨਾਲ, ਮਨਜਿੰਦਰ ਨਾਲ ਕਰਨੀ ਆ ਗੱਲ ਵੀ ਏਦਾਂ ਬੋਲਦੀ ਓ ਤੇ ਏਦਾਂ ਮੈਨੂੰ ਕਹਿੰਦੀ ਓ ਗੱਲਾਂ, ਵੀ ਮੈਂ ਏਦਾਂ ਹੀ ਬੋਲਣਾ ਵਾ।
ਆਹੋ, ਹੁਣ ਮੁੰਡੇ ਨੂੰ ਪੰਪ ਦੇ ਲਓ। ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ ਜੋ ਦੱਸਣਾ ਵਾ।
ਦੱਸਾਂਗੀ ਕਿ ਹੋਰ ਮੈਂ ਦੱਸਣਾ ਨੀ ਗਾ, ਜਦੋਂ ਤੂੰ ਇੰਨਾ ਹੁਣ ਬੋਲਣ ਡਈ ਆ ਤੇ ਮੈਂ ਤੇ ਫਿਰ ਦੱਸਣਾ ਹੀ ਆ ਉਹਨੂੰ ਵੀ ਆਹ ਕੁਛ ਕਰਦੀ ਓ ਮੁੰਡਿਆ, ਸਮਝਾ ਲਾ ਆਪੇ ਹੀ, ਫੇਰ ਨਾ ਆਖੀ।
ਲੈ ਬਈ, ਕਿਹੋ ਕਿਹੋ ਜਿਹੀਆਂ ਖਬਰਾਂ ਆਉਂਦੀਆਂ ਵੇ।
ਮਨਜਿੰਦਰ ਬੈਠਾ ਵਾਂ,
ਆਹੋ, ਆਜੋ ਬੀਜੀ, ਬਹਿ ਜਾਓ, ਆਜੋ, ਇੱਥੇ ਆਜੋ।
ਕੀ ਵੇਖਣ ਡਿਆ ਫੋਨ 'ਚ?
ਕਰਨਾ ਕੁਰਨਾ ਕੀ ਆ ਬੀਬੀ, ਉਰੇ ਪਰੇ ਦੀਆਂ ਖਬਰਾਂ ਪੂਰਾ ਵੇਖਣ ਦੇ ਵੀ ਕਿਹੋ ਜਿਹੇ ਸਮੇਂ ਮਾੜੇ ਆ ਗਏ ਹੈਂ।
ਹੂੰ ਹਾਂ, ਖਬਰਾਂ ਤੇ ਬੜੀਆਂ ਭਰਾਵਾ, ਆਹ ਏਦਾਂ ਹੀ ਆ, ਸਮੇਂ ਹੁਣ ਏਦਾਂ ਦੇ ਆ ਗਏ ਆ, ਕੀ ਕਰ ਲੈਣਾ ਕਿਸੇ ਨੇ ਇੱਥੇ।
ਆ ਵੇਖ ਲਾ, ਢਿੱਡਾਂ ਨੂੰ ਢਿੱਡ ਖਾਣ ਡਈ ਹੈਂ। ਕੀ ਬਣ ਡਿਆ ਦੁਨੀਆ ਦੇ ਉੱਤੇ। ਉਹੋ ਤੇ ਗੱਲ ਵਾ। ਆ
ਚਲੋ ਹੁਣ ਫਿਰ ਸਮੇਂ ਦੇ ਨਾਲ ਹੀ ਆ ਜੋ ਹੋਊਗਾ। ਮੈਂ ਤੇ ਤੈਨੂੰ ਗੱਲ ਦੱਸਣੀ ਸੀ ਇੱਕ ਵੀ ਭਰਾਵਾ ਅੱਜ ਤੇ ਮੇਰੇ ਗਾੜੀ ਬੜਾ ਬੋਲੀ ਓ।
ਦੱਸ ਬੀਬੀ। ਕੌਣ, ਜੀਵਨ?
ਆਹੋ ਜੀਵਨ ਨੇ ਤੇ ਕਿਤੇ ਅੱਜ ਮੇਰੇ ਨਾਲ ਚੰਗੀ ਜਿੱਦਾਂ ਬਾਂਹ ਕੱਢ ਕੱਢ ਲੜੀਦਾ ਵਾ ਕਿ ਉਹ ਕੁੜੀ ਨੂੰ ਮੈਂ ਕਾਹਦਾ ਵਰਜ ਦਿੱਤਾ ਭਈ ਪੁੱਤ ਤੁਸੀਂ ਆਪੋ ਆਪਣੇ ਘਰੇ ਰਿਹਾ ਕਰੋ, ਕਿਤੇ ਪੜ੍ਹ ਲਿਆ ਕਰੋ ਇੱਕ ਦੂਜੀ ਬਹਿ ਕੇ, ਤੂੰ ਵੀ ਪੜ੍ਹਿਆ ਕਰ ਤੇ ਉਹਨੂੰ ਵੀ ਪੜ੍ਹਨ ਦਿਆ ਕਰ, ਤੇ ਜਾਂ ਮਾੜਾ ਮੋਟਾ ਚਲੋ ਕਿਤੇ ਲਾਗੋਂ ਮਾਂ ਦੇ ਨਾਲ ਹੱਥ ਪੜੱਥੀ ਨਿਆਣਾ ਪਵਾ ਲੈਂਦਾ ਵਾ, ਭਾਂਡਾ ਹੀ ਚੁੱਕ ਕੇ ਗਾਂਹ ਪਿਛਾਂਹ ਕਰਦੇ।
ਹਾਂ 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 ਅੱਛਾ। ਹੂੰ ਹੂੰ ਓਏ ਆਹੋ।
ਉਹ ਕੁੜੀ ਨੇ ਦੱਸਿਆ ਜਾ ਕੇ ਮਾਂ ਨੂੰ ਰਸੋਈ 'ਚ ਵੀ ਦਾਦੀ ਬੀਬੀ ਏਦਾਂ ਕਹਿਣ ਡਈ ਆ, ਤੇ ਭਰਾਵਾ ਉਹ ਤੇ ਆ ਗਈ ਲੜਨ ਮੇਰੇ ਨਾਲ, ਬੜਾ ਬੋਲੀ ਆਣ ਕੇ ਮੇਰੇ ਨਾਲ।
ਹੂੰ ਹਾਂ ਹਾਂ।
ਤੂੰ ਤੇ ਆਂਦੀ ਅੱਗੇ ਮੈਂ ਬੋਲਦੀ ਨਹੀਂ ਸੀ, ਹੁਣ ਮੈਂ ਬੋਲਣਾ ਵਾ, ਤੂੰ ਤੇ ਸਿਰ ਤੇ ਚੜ੍ਹਦੀ ਜਾਂਦੀ ਆ ਮਾਈ, ਤੈਨੂੰ ਮੈਂ ਹੁਣ ਹਟਾ ਕੇ ਦੱਸੂਗੀ। ਤੂੰ ਜਿਹੜੀਆਂ ਗੱਲਾਂ ਕਰਨੀਆਂ ਮੇਰੀ ਕੁੜੀ ਨੂੰ ਵੀ ਖੇਡਣ ਨਹੀਂ ਦਿੰਦੀ, ਉਹ ਨਹੀਂ ਕਰਦੀ, ਜੇ ਨਹੀਂ ਕਰਦੀ, ਤੇ ਕੋਈ ਲੀੜਾ ਦਿੱਤਾ ਮੈਨੂੰ ਬਣਾ ਕੇ ਜਿੱਦਣ ਦੀ ਮੈਂ ਆਈ ਆ? ਮੈਂ ਪੇਕਿਆਂ ਦੇ ਪਾਉਣ ਡਈ ਆ।
ਤੇ ਤੂੰ ਆਖਣਾ ਬੀਬੀ ਵੀ ਅਸੀਂ ਕਿਹੜੀ ਜ- ਵੀ ਇਹ ਵਰੀ ਸਵਾ ਲਈ ਸਾਰੇ ਟੱਬਰ ਨੇ ਫੇਰ ਉਹੀ ਸਾਡੇ ਕੋਲ ਉਹੀ ਆ ਪਹਿਲੇ।
ਆਹੋ ਮੈਂ ਤੇ ਮੈਂ ਕਿਹਾ ਦਿੱਤੇ ਕਿਉਂ ਨਹੀਂ, ਚਲੋ ਜਿੰਨੇ ਬਣਦੇ ਦਿੱਤੇ ਹੀ ਆ, ਕਿੱਥੋਂ ਪਾਉਣ ਡਈ ਆ ਤੂੰ? ਪੇਕਿਆਂ ਦੀਆਂ ਤੂੰ ਸਿਫਤਾਂ ਕਰਨੀਆਂ ਤੇ ਗਾਲਿਆਂ ਨੂੰ ਤੂੰ ਆਨੀ ਮੈਨੂੰ ਦਿੱਤਾ ਹੀ ਕੱਖ ਨਹੀਂ।
ਆਹੋ।
ਤੇ ਉਹ ਇਹ ਨਾ ਗਈ ਸੀ ਕੱਲ ਵਿਚੋਲਣ ਦੇ ਘਰ, ਰਮਨ ਵੱਲ, ਉੱਥੋਂ ਉੱਥੋਂ ਮੱਤ ਸਿੱਖ ਸਿੱਖ ਆਈ ਆ ਕੋਈ।
ਓ ਹੋ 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 ਘੱਟ ਗੱਲ ਇਹੋ ਹੀ ਹੋਣੀ ਆ।
ਅੱਜ ਬੜਾ ਬੋਲੀ ਆ, ਆਂਦੀ ਹੁਣ ਹੁਣ ਨੀ ਮੈਂ ਚੁੱਪ ਰਹਿਣਾ।
ਉਹ ਵੇਖ ਲਾ ਬੀਬੀ, ਜਿੰਨਾ ਚਿਰ ਘਰੋਂ ਨਹੀਂ ਨਾ ਪੈਰੇ ਨੇ ਪੁੱਟਿਆ ਤੇ ਚੰਗਾ ਰਹੀ ਆ, ਠੀਕ ਨਹੀਂ?
ਚੰਗੀ ਸੀ। ਆਹ
ਤੇ ਕੱਲ ਹੀ ਗਈ ਆ ਘੜੀ ਦੀ ਘੜੀ, ਦੁਨੀਆ ਉੱਤੋਂ ਕੋ ਹੋਰ ਤੇ ਵਿੱਚੋਂ ਹੋਰ।
ਆਹ ਵਿੱਚੋਂ ਹੋਰ ਅੱਜ ਕੱਲ ਗਈ ਤੇ ਅੱਜ ਉਹ ਮਾਰ ਕੇ ਤੇ ਇੰਨਾ ਬੋਲੀ ਆ, ਕੋਈ ਹਿਸਾਬ ਨਹੀਂ ਮੇਰੇ ਨਾਲ, ਕਿਤੇ ਹੱਥ ਕੱਢ ਕੱਢ ਕੇ ਕਿਤੇ ਲੜਾ- ਲੜਾਈ ਕਰਨ ਡਈ ਸੀ ਮੇਰੇ ਨਾਲ।
ਹੈਂ, ਬੜੀ ਮਾੜੀ ਗੱਲ ਵਾ ਬਈ ਆ ਤੇ ਹੈਂ।
ਆਂਦੀ ਹੁਣ ਤੂੰ ਜੋ ਮਰਜ਼ੀ ਕਰ, ਮੈਂ ਮੈਂ ਕਰਨੀ ਆਪਣੀ ਮਰਜ਼ੀ, ਮੈਨੂੰ ਨੀ ਕਿਸੇ ਦਾ ਡਰ, ਮੇਰਾ ਵੀ ਘਰ ਆ।
ਵੇ ਹਾਂ ਹਾਂ ਬੀਬੀ ਤੈਨੂੰ ਮੈਂ ਕਹਿੰਦਾ ਨਹੀਂ ਹੁੰਦਾ, ਮੈਂ ਕਿਹਾ ਬੀਬੀ ਮੈਨੂੰ ਲੱਗਦੇ ਆ ਡਰੇ ਕੰਮਾਂ ਤੋਂ, ਤੇ ਕੰਮ ਹੋ ਗਿਆ ਉਹ ਕਿ ਨਹੀਂ?
ਹੂੰ ਉਹੀ ਗੱਲ ਭਰਾ ਹੋ ਗਈ।
ਹੈਂ, ਕਿਤੇ ਨਾ ਕਿਤੇ ਬੰਦਾ ਹੱਥਾਂ ਤੇ ਚੜ੍ਹ ਹੀ ਜਾਂਦਾ ਵਾ, ਠੀਕ ਨਹੀਂ?
ਆਹੋ, ਚੜ ਜਾਂਦਾ ਚੜ ਜਾਂਦਾ, ਸੱਚੀ ਗੱਲ ਆ।
ਕਿੰਨਾ ਕੁ ਚਿਰ ਕਿਸੇ ਨੂੰ ਫੜ ਫੜ ਰੱਖਾਂਗੇ, ਤੇ ਘਰ ਚੌਵੀ ਘੰਟੇ ਵੱਜਾ ਵੀ ਨਹੀਂ ਜਾਂਦਾ ਕਿਸੇ ਨੂੰ, ਜਾਣਾ ਆਉਣਾ ਤਾਂ ਪੈਂਦਾ ਕਿਤੇ ਨਾ ਕਿਤੇ ਬੀਬੀ, ਤੈਨੂੰ ਵੀ ਤੇ ਮੈਨੂੰ ਵੀ।
ਨਹੀਂ ਤੇ ਨਾਲੇ
ਹੈਂ,
ਜਾਣਾ ਵੀ ਪੈਂਦਾ ਤੇ ਨਾਲੇ ਪੁੱਤ ਕਿਸੇ ਦੀ ਰਾਖੀ ਹੁੰਦੀ ਆ?
ਨਾ ਨਾ ਰੱਖੀ ਦੀ ਹੁੰਦੀ ਹੈ ਤੇ ਗੱਲ ਤੇਰੀ ਵੱਖਰੀ ਹੈ।
ਰਾਖੀ ਨੀ ਕਿਸੇ ਦੀ ਹੁੰਦੀ, ਇਹ ਤੇ ਆਪ ਹੀ ਅਕਲ ਵਾਲਾ ਧੀ ਪੁੱਤ ਹੋਏ ਤੇ ਫੇਰ ਵਾ।
ਚੱਲ ਬੀਬੀ ਹੁਣ ਮੇਰੀ ਗੱਲ ਸੁਣ ਲਾ, ਹੁਣ ਨਾ ਕਿਸੇ ਨੂੰ ਦੱਸੀ ਨਾ ਤੇ ਢਿੱਡ 'ਚ ਹੀ ਪਾ ਲਾ ਚੁੱਪ ਕਰਕੇ, ਤੇ ਮੈਂ ਆਪੇ ਹੀ ਸਹੀ ਇਹਨਾਂ ਗੱਲ ਕਰੂੰਗਾ ਭਲਾ ਕੀ ਕਹਿੰਦੀ ਹੈ। ਹੈਂ,
ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ ਆ ਵੀ ਚਲੋ ਮੈਂ ਤੇ ਢਿੱਡ 'ਚ ਪਾ ਲੂੰਗੀ ਤੇ ਤੂੰ ਉਹਨੂੰ ਆਪੇ ਸਮਝਾ ਲਈ ਵੀ ਤੂੰ ਇੰਨਾ ਬੋਲੀ ਆ ਬੀਬੀ ਗਾੜੀ, ਕੀ ਗੱਲ ਵਾ, ਤੈਨੂੰ ਕੀ ਉਹਨੇ ਕਹਿ ਤਾ?
ਆਹੋ ਲੈ ਬੱਲੇ ਕਿਸਮਤ ਤੇ ਕੀਤਾ ਕੀ ਤੇ ਹੋਇਆ ਹੁਣ ਕੀ ਡਿਆ ਮੇਰੇ ਨਾਲ, ਵੇਖ ਲਓ।
ਆਹੋ, ਇੰਨਾ ਬੋਲਨੀ।
ਹੈਂ, ਚੰਗੇ ਭਲੇ ਬੰਦੇ ਸੀ, ਮੇਰੇ ਹਿਸਾਬ ਨਾਲ ਕਿਤੇ ਰੁਲ ਨਾ ਜਾਈਏ।
ਮੈਂ ਤੇ ਭਰਾਵਾ ਸਗੋਂ ਗੱਲ ਕੋਈ ਕੀਤੀ ਨੀ ਏਡੀ ਲੰਮੀ ਚੌੜੀ, ਉਹ ਉਹਦੀਆਂ ਮੈਂ ਸੁਣੀ ਗਈ ਆ ਚੁੱਪ ਕਰਕੇ।
ਹਾਂ ਹਾਂ
ਮੈਂ ਤੇ ਸਗੋਂ ਚਲੋ ਕਰੀ ਜਾ, ਮੈਂ ਕਿਹਾ ਜਿੰਨੀਆਂ ਕੁ ਕਰਨੀਆਂ ਬੋਲ ਲਾ, ਮੈਂ ਕਿਹਾ ਤੂੰ ਜਿੰਨਾ ਕੁ ਬੋਲਣਾ ਵਾ। ਤੇ ਫੇਰ ਵੀ ਉਹਨੂੰ ਇਹ ਗੱਲ ਦਾ ਹੈ ਹੀ ਨਹੀਂ ਵੀ ਚੱਲ ਮਾਈ ਚੁੱਪ ਕਰ ਗਈ ਆ ਤੇ ਮੈਂ ਵੀ ਚੁੱਪ ਕਰ ਜਾ।
ਹਾਂ ਬੀਬੀ ਮੇਰੀ ਗੱਲ ਸੁਣ ਲਾ, ਹੁਣ ਤੂੰ ਨਾ ਸੀਟ ਹੋਇਆ, ਤੂੰ ਨਾ ਕੋਈ ਗੱਲ ਕਰੀ, ਤੂੰ ਜਿਹੜੀ ਗੱਲ ਆ ਸਾਰੀ ਮੈਨੂੰ ਦੱਸਤੀ ਆ ਨਾ ਖੁੱਲ ਕੇ ਚੰਗੀ ਤਰ੍ਹਾਂ, ਇਹਦਾ ਮੈਂ ਨਿਰਖਣ ਆਪੇ ਹੀ ਕੱਢ ਲੂੰਗਾ ਵੀ ਗੱਲ ਕਿੱਥੋਂ ਤੁਰੀ ਹੈ ਤੇ ਕਿੱਥੇ ਮੁੱਕੀ ਤੇ ਕਿਹੜੇ ਬੰਦੇ ਨੇ ਇਹਨੂੰ ਕਿਹਾ ਵੀ ਤੂੰ ਇਸ ਤਰ੍ਹਾਂ ਤੇ ਇਸ ਤਰ੍ਹਾਂ ਕਰਿਆ ਕਰ। ਹੈਂ,
ਆਹੋ ਚਲੋ ਹੁਣ ਤੂੰ ਪੁੱਤ ਆਪੇ ਪੁੱਛ ਲਈ, ਮੈਂ ਤੇ ਤੈਨੂੰ ਦੱਸਤਾ ਵੀ ਮੈਂ ਤੇ ਨਹੀਂ ਕੋਈ ਤੇ ਉਹਨੇ ਨਹੀਂ ਕੋਈ ਕਸਰ ਛੱਡੀ ਬੋਲਣ ਵਾਲੀ।
ਆਹੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੀਬੀ, ਤੇ ਆ ਚਲੀਏ ਆਪਾਂ ਨਾ ਰੋਟੀ ਪਾਣੀ ਖਾਈਏ ਤੇ ਸਵੇਰ ਦੀ ਸਵੇਰ ਨਾਲ ਵੇਖੀ ਜਾਊਗੀ ਫਿਰ।
ਆਹੋ ਚਲੋ ਭਰਾਵਾ, ਆਹੋ ਚਲੋ ਚਲ।
ਆ ਜਾ ਚੱਲ। ਆਹੋ ਹੁਣ ਭੁੱਖੇ।